ਸਾਰੇ ਪੱਟਣੇ ਨੇ ਜਿੰਨੇ ਖੜੇ ਨੇ। ਇਸ ਤਰ੍ਹਾਂ ਦੇ ਨਾਲ ਜਿਹੜਾ ਕੰਮ ਹੈ ਚੱਲ ਰਿਹਾ ਹੈ। ਬਾਈ ਕਹਿੰਦਾ 600 ਰੁਪਈਆ, 700-600, 700 ਦਿਹਾੜੀ ਚੱਲਦੀ ਹੈ। ਇਸ ਤਰ੍ਹਾਂ ਦੇ ਨਾਲ ਹੈ ਜਿਹੜਾ 14,76,000 ਦਾ ਸੌਦਾ ਹੋਇਆ ਸੀ ਦੋਸਤੋ। ਲਾ ਲਓ ਹਿਸਾਬ, 1476 ਚੱਲ ਰਿਹਾ ਕੰਮ ਜੋਰਾਂ ਤੇ।
ਹੋਣਗੇ 8-10 ਬੰਦੇ।
10 ਬੰਦਿਆਂ ਤੋਂ 2 ਦਿਨਾਂ ਚ ਕੱਲਾ ਸਫੈਦਾ ਪੱਟਿਆ ਗਿਆ।
ਕੱਲ੍ਹ ਦੇ ਲੱਗੇ ਨੇ, ਅੱਜ 3 ਵਜੇ।
ਉਹ ਦੇਖ ਲਓ ਵੀ ਉੱਥੋਂ ਲੈ ਕੇ ਆ ਦੇਖ ਲਓ।
ਉਹਦਾ ਭੈਣ ਚੋ ਉਹਦਾ।
100 ਫੁੱਟ ਤੋਂ ਉੱਪਰ ਹੈ।
ਹਾਂ, 100 ਫੁੱਟ ਤੋਂ ਉੱਪਰ ਹੋਣਾ।
100 ਫੁੱਟ ਤੋਂ ਉੱਪਰ ਦਾ ਸਫੈਦਾ ਵੀ ਇਹ 2 ਦਿਨਾਂ ਚ ਪੱਟਿਆ ਗਿਆ ਹੈ। ਕਿਧਰੇ ਵੀ ਜਾ ਸਕਦਾ, ਜੇ ਇੱਧਰ ਆ ਜਾਂਦਾ ਵਾਟਰ ਬਾਕਸ ਨੂੰ ਕੀ ਛੱਡਦਾ। ਸਾਰੇ ਪੱਟਣੇ ਨੇ ਜਿੰਨੇ ਖੜੇ ਨੇ। ਇਸ ਤਰ੍ਹਾਂ ਦੇ ਨਾਲ ਜਿਹੜਾ ਕੰਮ ਹੈ ਚੱਲ ਰਿਹਾ ਹੈ। ਬਾਈ ਕਹਿੰਦਾ 600 ਰੁਪਈਆ, 700-600, 700 ਦਿਹਾੜੀ ਚੱਲਦੀ ਹੈ। ਇਸ ਤਰ੍ਹਾਂ ਦੇ ਨਾਲ ਜਿਹੜਾ ਸਫੈਦੇ ਦਾ ਕੰਮ ਹੈ ਜਿਹੜਾ ਚੱਲ ਰਿਹਾ। ਤੁਹਾਨੂੰ ਬੋਲੀ ਵੀ ਦਿਖਾਈ ਸੀ ਇਹਨਾਂ ਦੀ, ਜੋ ਕਿ ਲਾ ਲਓ ਵੀ 14,76,000 ਰੁਪਈਆ। ਆ ਸਾਰੇ ਸਫੈਦੇ ਨੇ ਜਿਹੜੇ ਪੱਟਣਗੇ ਹੌਲੀ ਹੌਲੀ, ਪਰ ਸਭ ਤੋਂ ਵੱਡਾ ਸਫੈਦਾ ਸੀ ਜਿਹੜਾ ਆ ਸੀਗਾ। ਦੇਖ ਸਕਦੇ ਹੋ ਵੀ ਕਿੰਨਾ ਮੋਟਾ ਇਹ, ਦੋ ਬੰਦਿਆਂ ਦੇ ਜੱਫੇ 'ਚ ਮਸਾਂ ਆਊ। ਤੇ ਇਸ ਤਰ੍ਹਾਂ ਨਾਲ ਵੱਡਾ ਕੰਮ ਹੈ ਜਿਹੜਾ ਚੱਲ ਰਿਹਾ ਪਿੰਡ ਮੋਜੋਵਾਲ ਵਿਖੇ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇਹ ਸਫੈਦਾ 100 ਫੁੱਟ ਤੋਂ ਉੱਪਰ ਹੈ। ਟਰੈਕਟਰ ਦੀ ਛਤਰੀ ਵੀ ਤੋੜਤੀ, ਕਹਿੰਦੇ ਉੱਤੇ ਗਿਰ ਗਿਆ, ਪਰ ਮਸ਼ੀਨੀ ਯੁੱਗ ਹੈ ਹੁਣ। ਦੇਖ ਸਕਦੇ ਹੋ ਵੀ 100 ਫੁੱਟ ਤੋਂ ਉੱਪਰ ਦਾ ਸਫੈਦਾ ਜਿਹੜਾ, ਵਿੱਚ ਹੋਰ ਵੀ ਹੈਗੇ ਨੇ 90-90 ਫੁੱਟ ਦੇ, 100-100 ਫੁੱਟ ਦੇ। ਇਹ ਤਾਂ ਹੋਊ 100 ਫੁੱਟ ਦਾ ਹੈ ਨਾ? 100 ਫੁੱਟ ਤੋਂ ਵੀ ਜ਼ਿਆਦਾ ਭਾਵੇਂ ਜੀ ਹੋਵੇ। ਹੈਂ? 100 ਤੋਂ ਵੀ ਵੱਡਾ ਹੈ। ਹੈਂ? ਕਿਵੇਂ ਹੋ ਜੂ ਪੂਰਾ 1476?
ਚਲੋ, ਨਹੀਂ ਹੋਊਗਾ।
ਹੋ ਜੂਗਾ, ਚਲੋ ਦੇਖੋ, ਮਿਹਨਤ ਹੈ ਬਾਕੀ ਤੁਹਾਡੀ। ਹੈ ਜੀ? ਟਰੈਕਟਰ ਤੋੜਤਾ?
ਛਤਰੀ ਲੜੀ ਕਰਕੇ ਹੀ ਉਧਰ।
ਉਹ ਪਰਲਾ ਡਾਣਾ ਵੀ ਇਹਦੇ ਨਾਲ ਹੀ ਹੈ। ਆਹ ਲਾ ਲਓ ਵੀ ਦੇਖ ਸਕਦੇ ਹੋ ਵੀ ਕਿੱਥੇ ਤੱਕ ਸਫੈਦਾ ਵੀ ਛਤਰੀ ਤੋੜਤੀ ਉਹਦੀ। ਦੇਖੋ ਹੁਣ ਤੁਹਾਨੂੰ ਟਰੈਕਟਰ ਦੀ। 100 ਫੁੱਟ ਤੋਂ ਵੀ ਕਹਿੰਦਾ ਜ਼ਿਆਦਾ ਵੱਡਾ ਹੈ। ਮੈਂ ਇਹੀ ਕਹਿਣਾ ਵੀ ਬੱਚਾ ਬਚੂ ਕਿ ਨਾ। ਆਹ ਛਤਰੀ ਕਿਵੇਂ ਟੁੱਟ ਗਈ?